ਚਲਦੇ ਚਲੋ ਜੀ, ਜੈ ਮਾਤਾ ਦੀ, ਚਲਦੇ ਚਲੋ ਜੀ, ਚਲਦੇ ਚਲੋ ਜੀ, ਜੈ ਮਾਤਾ ਦੀ। ਜੈ ਮਾਤਾ, ਜੈ ਮਾਤਾ। ਚਲਦੇ ਚਲੋ ਜੀ, ਜੈ ਮਾਤਾ ਦੀ ਭਗਤ ਜੀ, ਚਲਦੇ ਚਲੋ ਜੀ, ਜੈ ਮਾਤਾ ਦੀ। ਚਲਦੇ ਚਲੋ ਜੀ, ਜੈ ਮਾਤਾ ਦੀ।
ਮਾਤਾ ਦੇ ਨਰਾਤਿਆਂ ਦੇ ਆਉਂਦੇ ਹੀ ਮਾਤਾ ਮਹਾਕਾਲੀ ਦੇਵੀ ਮੰਦਿਰ ਸੰਗਰੂਰ ਦੇ ਵਿੱਚ, ਜੋ ਕਿ ਤਕਰੀਬਨ 100 ਸਾਲ ਤੋਂ ਵੀ ਪੁਰਾਣਾ ਮੰਦਿਰ ਦੱਸਿਆ ਜਾਂਦਾ ਹੈ, ਮਾਤਾ ਮਹਾਕਾਲੀ ਦੇਵੀ ਦੇ ਮੰਦਿਰ ਦੇ ਵਿੱਚ ਭਗਤਾਂ ਦੀ ਭੀੜ ਲੱਗ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲੋਕ ਦੂਰੋਂ ਦੂਰੋਂ ਇੱਥੇ ਮੱਥਾ ਟੇਕਣ ਦੇ ਲਈ ਆਉਂਦੇ ਹਨ। ਲਾਈਨਾਂ ਦੇ ਵਿੱਚ ਲੱਗ ਕੇ ਇਹਨਾਂ ਵੱਲੋਂ ਮੱਥਾ ਟੇਕਿਆ ਜਾਂਦਾ ਤੇ ਮਾਤਾ ਦੇ ਮੰਦਿਰ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਜਾਇਆ ਜਾਂਦਾ ਹੈ। ਭਗਤ ਜਨ ਇੱਥੇ ਮੱਥਾ ਟੇਕਣ ਆਉਂਦੇ ਹਨ, ਲਾਈਨਾਂ ਵਿੱਚ ਲੱਗਦੇ ਹਨ ਅਤੇ ਮਰਿਆਦਾ ਦੇ ਵਿੱਚ ਲੈ ਕੇ ਮੱਥਾ ਟੇਕਦੇ ਹਨ। ਮੰਦਿਰ ਦੇ ਬਾਹਰ ਜੋ ਦੁਕਾਨਾਂ ਹਨ, ਉਹ ਵੀ ਸਜਾਈਆਂ ਜਾਂਦੀਆਂ ਹਨ। ਤਾਂ ਲਗਾਤਾਰ ਇੱਥੇ ਦੱਸਿਆ ਜਾਂਦਾ ਹੈ ਕਿ ਰਾਤ ਦੇ 12 ਵੀ ਵੱਜ ਜਾਂਦੇ ਹਨ ਭਗਤਾਂ ਨੂੰ ਮੱਥਾ ਟੇਕਦੇ ਹੋਏ। ਤਾਂ ਛੋਟੇ ਛੋਟੇ ਬੱਚੇ ਵੀ ਤੁਸੀਂ ਦੇਖ ਸਕਦੇ ਹੋ ਕਿ ਮੱਥਾ ਟੇਕਣ ਇੱਥੇ ਆਏ ਹਨ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਕੀ ਨਾਮ ਬੇਟਾ ਆਪਣਾ?
ਸੁਖਪ੍ਰੀਤ ਕੌਰ।
ਸੁਖਪ੍ਰੀਤ ਕੌਰ, ਕੀ ਕਹੋਗੇ ਮਾਤਾ ਦੇ ਦਰਬਾਰ ਬਾਰੇ? ਮੱਥਾ ਟੇਕਣ ਵਾਸਤੇ ਆਏ ਹੋਗੇ, ਕਿੰਨੀ ਕੁ ਭੀੜ ਸੀ, ਕਿਹੋ ਜਿਹਾ ਲੱਗਿਆ ਮਾਤਾ ਦੇ ਮੰਦਿਰ ਆ ਕੇ?
ਮੈਨੂੰ ਬਹੁਤ ਵਧੀਆ ਲੱਗਿਆ। ਹਾਂਜੀ।
ਵਰਤ ਰੱਖੇ ਤੁਸੀਂ?
ਹਾਂਜੀ।
ਕਿੰਨੇ?
ਦੋ ਰੱਖੇ ਸੀ।
ਦੋ ਰੱਖੇ ਸੀਗੇ।
ਹਾਂਜੀ।
ਹਰ ਸਾਲ ਮੰਦਿਰ ਆਉਂਦੇ ਹੋ?
ਹਾਂਜੀ।
ਰਹਿੰਦੇ ਕਿੱਥੇ ਤੁਸੀਂ?
ਪ੍ਰੀਤਨਗਰ 'ਚ।
ਸੰਗਰੂਰ 'ਚ ਹੀ?
ਹਾਂਜੀ।
ਤੇ ਵਿੱਚ ਦੀ ਮੱਥਾ ਟੇਕਣ ਆਉਂਦੇ ਹੋ ਜਾਂ ਇਕੱਲੇ ਵਰਤਾਂ 'ਚ ਹੀ ਆਉਂਦੇ ਹੋ?
ਆਉਂਦੇ ਹਾਂ।
ਵਿੱਚ ਦੀ ਵੀ ਆਉਂਦੇ ਹੋ?
ਹਾਂਜੀ।
ਜੀ, ਤੁਸੀਂ ਦੇਖਿਆ ਕਿ ਬੱਚੇ ਨੇ ਵਰਤ ਰੱਖਿਆ ਹੈ, ਹੋਰ ਵੀ ਲੜਕੀ ਮੌਜੂਦ ਹੈ। ਕੀ ਨਾਮ ਬੇਟਾ ਆਪਣਾ?
ਰਮਨਦੀਪ ਕੌਰ।
ਰਮਨਦੀਪ ਕੌਰ, ਤੁਸੀਂ ਵੀ ਵਰਤ ਰੱਖੇ ਨੇ?
ਹਾਂਜੀ।
ਕਿੱਥੋਂ ਆਉਂਦੇ ਹੋ?
ਪ੍ਰੀਤਨਗਰ।
ਤੁਸੀਂ ਸੰਗਰੂਰ ਤੋਂ?
ਹਾਂਜੀ, ਪ੍ਰੀਤਨਗਰ।
ਕੀ ਕਹਿਣਾ ਚਾਹੋਗੇ, ਮਾਤਾ ਦੇ ਬਹੁਤ ਜ਼ਿਆਦਾ ਭੀੜ ਲੱਗੀ ਹੋਈ ਹੈ, ਲਾਈਨਾਂ ਵਿੱਚ ਲੱਗ ਕੇ ਲੋਕ ਮੱਥਾ ਟੇਕ ਰਹੇ ਹਨ, ਹਨਾ? ਤਾਂ ਤੁਸੀਂ ਵੀ ਅੱਜ ਮੱਥਾ ਟੇਕਣ ਵਾਸਤੇ ਆਏ ਹੋ ਤੇ ਫਿਰ ਕੀ ਕਹਿਣਾ ਚਾਹੋਗੇ ਮਾਤਾ ਦੇ ਦਰਬਾਰ ਬਾਰੇ, ਕੀ ਕਹਿਣਾ ਚਾਹੋਗੇ?
ਮਾਤਾ ਦਾ ਦਰਬਾਰ ਬਹੁਤ ਵਧੀਆ ਤੇ ਇੱਥੇ ਹੈ ਨਾ ਸਾਰੇ ਉਹ ਮਨੋਕਾਮਨਾ ਪੂਰੀ ਹੁੰਦੀਆਂ ਹਨ।
ਮਨੋਕਾਮਨਾ ਪੂਰੀ ਹੁੰਦੀ ਹੈ?
ਹਾਂਜੀ।
ਤੁਹਾਡੀਆਂ ਮਨੋਕਾਮਨਾ ਪੂਰੀ ਹੁੰਦੀਆਂ ਨੇ?
ਹਾਂਜੀ।
ਕਿੰਨੇ ਵਰਤ ਰੱਖੇ ਨੇ?
ਸੱਤ।
ਸੱਤ ਵਰਤ ਰੱਖੇ ਨੇ?
ਹਾਂਜੀ।
ਫਿਰ ਭੁੱਖ ਨਹੀਂ ਲੱਗਦੀ?
ਹਾਂਜੀ।
ਦੇਖ ਸਕਦੇ ਹੋ, ਹਾਂਜੀ।
ਮਾਤਾ ਦਾ ਨਾਮ ਜਪੋ।
ਮਾਤਾ ਦਾ ਨਾਮ ਜਪਦੀ ਹੈ ਬੱਚੀ ਤੇ ਦੱਸ ਰਹੀ ਹੈ ਕਿ ਨਾਮ ਜਪਦੇ ਹੋਏ ਭੁੱਖ ਨਹੀਂ ਲੱਗਦੀ। ਮਾਤਾ ਦੇ ਨਾਮ ਦੇ ਵਿੱਚ ਏਡੀ ਸ਼ਕਤੀ ਹੈ। ਹੋਰ ਵੀ ਭਗਤ ਜਨ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਆਪਣਾ?
ਰਾਜੀਵ।
ਰਾਜੀਵ ਜੀ, ਕੀ ਕਹਿਣਾ ਚਾਹੋਗੇ, ਜੋ ਪਹਿਲਾਂ ਤਾਂ ਮੰਦਿਰ ਦੇ ਵਿੱਚ ਕਾਫੀ ਭੀੜ ਹੈ, ਹਰ ਸਾਲ ਵੱਧਦੀ ਜਾ ਰਹੀ ਹੈ ਤੇ ਅੱਜ ਵੀ ਆਪਾਂ ਦੇਖਿਆ ਕਿ ਭੀੜ ਬਹੁਤ ਜ਼ਿਆਦਾ ਹੈ, ਲੋਕ ਲਾਈਨਾਂ ਵਿੱਚ ਲਾ ਕੇ ਮੱਥਾ ਟੇਕ ਰਹੇ, ਮਰਿਆਦਾ ਵਿੱਚ ਲਾ ਕੇ ਮੱਥਾ ਟੇਕ ਰਹੇ, ਕੋਈ ਇਸ ਬਾਰੇ ਹੁੱਲੜਬਾਜ਼ੀ ਨਹੀਂ ਕੀਤੀ ਜਾਂਦੀ।
ਦੇਖੋ ਜੀ, ਇਹ ਜਿਹੜਾ ਇਤਿਹਾਸਿਕ ਸ਼ਹਿਰ ਸੰਗਰੂਰ ਦਾ ਇਹ ਵਿਰਾਸਤੀ ਮੰਦਿਰ ਹੈ। ਇੱਥੇ ਜੋ ਵੀ ਵਿਅਕਤੀ ਆਪਣੀਆਂ ਮਨੋਕਾਮਨਾ ਪੂਰੀਆਂ ਕਰਕੇ ਲੈ ਕੇ ਆਉਂਦਾ ਹੈ, ਉਸ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਨੇ। ਤੇ ਚੇਤਰ ਮਾਸ ਦੇ ਇਸ ਨਵਰਾਤਿਆਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿੰਨਾ ਖੂਬਸੂਰਤ ਇਸ ਮੰਦਿਰ ਨੂੰ ਸਜਾਇਆ ਗਿਆ ਹੈਗਾ। ਔਰ ਦੂਸਰਾ ਜਿੱਥੇ ਜਿਹੜਾ ਇੰਤਜ਼ਾਮ ਹੈ, ਮੈਂ ਇਹ ਕਹਿਣਾ ਚਾਹੂੰਗਾ, ਇਸ ਇੰਤਜ਼ਾਮ ਦੇ ਵਿੱਚ ਛੋਟੇ ਛੋਟੇ ਬੱਚੇ, ਛੋਟੇ ਤੇ ਬੜੇ ਬੱਚੇ ਨਿਸ਼ਕਾਮ ਸੇਵਾ ਕਰਦੇ ਨੇ ਨੌ ਦੇ ਨੌ ਨਰਾਤੇ। ਤੇ ਇਸ ਦੀ ਵਿਵਸਥਾ ਨੂੰ ਬੜਾ ਹੀ ਖੂਬਸੂਰਤ ਢੰਗ ਦੇ ਨਾਲ, ਬੜਾ ਹੀ ਸਹਾਈ ਢੰਗ ਦੇ ਨਾਲ ਵੀ ਜੇ ਕੋਈ ਜ਼ਰੂਰਤਮੰਦ ਹੈ, ਕੋਈ ਕਿਸੇ ਨੂੰ ਕੋਈ ਬਿਮਾਰ ਹੈ, ਹੋਰ ਹੈ, ਉਸ ਦੀ ਜਿਹੜੀ ਦਰਸ਼ਨ ਕਰਾਉਣ ਦੀ ਵਿਵਸਥਾ ਹੈ, ਦੂਸਰੀ ਲਾਈਨਾਂ ਦੀ ਵਿਵਸਥਾ ਹੈ, ਪਾਣੀ ਦੀ ਵਿਵਸਥਾ ਹੈ। ਈਵਨ ਅਸੀਂ ਅੱਜ ਜੋ ਕੰਮ ਕੀਤਾ ਹੈ, ਅੱਜ ਜੋ ਫੁੱਲ ਹੋਰ ਆਪਣਾ ਸਮਾਨ ਜਿਹੜਾ ਇੱਥੇ ਚੜ੍ਹਦਾ ਸੀਗਾ, ਨਾਰੀਅਲ ਹੈ, ਨਾਰੀਅਲ ਦੇ ਫੂਸ ਤੋਂ ਅਸੀਂ ਅੱਜ ਕਮੇਟੀ ਦੇ ਨਾਲ ਰਲ ਕੇ, ਸਵੱਛ ਭਾਰਤ ਦੇ ਨਾਲ ਰਲ ਕੇ, ਤਾਂ ਕਿ ਉਸ ਦੀ ਕੋਕੋ ਪਿਟ ਬਣਾਈ ਜਾਵੇ ਅਤੇ ਫੁੱਲਾਂ ਤੋਂ ਅਗਰਬੱਤੀਆਂ ਜਾਂ ਰੰਗ ਬਣਾਉਣ ਦੀ ਵਿਵਸਥਾ ਲਈ ਵੀ ਸਵੱਛ ਭਾਰਤ ਦੇ ਨਾਲ ਅੱਜ ਇੱਥੇ ਫੁੱਲ ਇਕੱਠੇ ਕਰਕੇ ਉਹਨਾਂ ਨੂੰ ਇਕੱਲੇ ਇਕੱਲੇ ਕਰਕੇ ਸੁਕਾਉਣ ਦੀ ਵਿਵਸਥਾ ਵੀ ਕੀਤੀ ਹੈ। ਬੜਾ ਹੀ ਧਿਆਨ ਰੱਖਿਆ ਜਾਂਦਾ ਹੈ ਸਾਰਿਆਂ ਦਾ, ਭਗਤਾਂ ਦਾ, ਹਰ ਚੱਲੇ ਦੀ, ਅਤੇ ਹਰੇਕ ਵਿਅਕਤੀ ਦੀ ਇੱਥੇ ਮਨੋਕਾਮਨਾ ਪੂਰੀ ਹੁੰਦੀ ਹੈ। ਤੁਸੀਂ ਇਸ ਖੂਬਸੂਰਤੀ ਨੂੰ ਦੇਖ ਰਹੇ ਹੋ। ਹਰ 6 ਮਹੀਨੇ ਬਾਅਦ ਇੱਥੇ ਮਹਾਮਾਈ ਦੇ ਦਰ ਦੇ ਉੱਤੇ ਐਸ਼ਾ ਹੀ ਖੁਸ਼ਹਾਲੀ ਹੁੰਦੀ ਹੈ। ਹਰੇਕ ਵਿਅਕਤੀ ਖੁਸ਼ ਹੋ ਕੇ ਜਾਂਦਾ ਹੈ ਅਤੇ ਮਹਾਮਾਈ ਤੋਂ ਆਪਣੀਆਂ ਜਿਹੜੀਆਂ ਮਨੋਕਾਮਨਾ ਹੈ ਉਹ ਪੂਰੀਆਂ ਕਰਾ ਕੇ ਜਾਂਦਾ ਹੈ।
ਕਿੱਥੋਂ ਕਿੱਥੋਂ ਲੋਕ ਆਉਂਦੇ ਨੇ ਤੇ ਇੱਥੇ ਕੋਈ ਰਹਿਣ ਦੀ ਵਿਵਸਥਾ ਵੀ ਕੀਤੀ ਜਾਂਦੀ ਹੈ?
ਨਹੀਂ, ਇੱਥੇ ਦੂਰੋਂ ਦੂਰੋਂ ਲੋਕ ਆਉਂਦੇ ਨੇ। ਸਵੇਰੇ 4 ਵਜੇ ਤੋਂ ਲੋਕ ਸ਼ੁਰੂ ਹੋ ਜਾਂਦੇ ਨੇ ਅਤੇ ਰਾਤ ਨੂੰ 11 ਵਜੇ ਤੱਕ ਲੋਕ ਇੱਥੇ ਆਈ ਜਾਂਦੇ ਨੇ। ਲੰਗਰ 24 ਘੰਟੇ ਚੱਲਦਾ ਹੈਗਾ। ਜੋ ਵਿਵਸਥਾ ਜਿਸ ਤਰ੍ਹਾਂ ਦਾ ਲੰਗਰ ਕੋਈ ਭਗਤ ਕਰਨਾ ਚਾਹੇ ਕਰ ਸਕਦਾ ਹੈਗਾ। ਹਰ ਥੋੜ੍ਹੀ ਦੂਰ ਦੇ ਉੱਤੇ ਸਾਡੇ ਭਗਤ, ਹਰ ਛੋਟੀ ਉਮਰ ਦਾ, ਬੜੀ ਉਮਰ ਦਾ, ਹਰ ਭਗਤ ਜਿਹੜੇ ਨੇ ਖੜ੍ਹੇ ਨੇ। ਜੇ ਕਿਸੇ ਨੂੰ ਕੋਈ ਜ਼ਰੂਰਤ ਹੈ, ਉਹ ਇਸ ਦੀ ਹਰ ਵਿਅਕਤੀ ਦੀ ਮਦਦ ਕਰਨ ਲਈ ਹਰ ਸਮੇਂ ਤਿਆਰ ਰਹਿੰਦੇ ਨੇ।
ਇੱਥੇ ਬਾਈ ਸੇਵਾ ਕਰਦਾ, ਉਹਦੇ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਆਪਣਾ?
ਆਪਣਾ ਚਾਂਦ ਅਰੋੜਾ ਜੀ।
ਕਿੰਨੇ ਚਿਰ ਤੋਂ ਸੇਵਾ ਕਰ ਰਹੇ ਹੋ?
ਅਸੀਂ ਤਕਰੀਬਨ 12-13 ਸਾਲ ਹੋ ਗਏ ਜੀ।
12-13 ਸਾਲ ਤੋਂ।
ਹਾਂਜੀ ਹਾਂਜੀ।
ਜਦੋਂ ਨਰਾਤੇ ਆਉਂਦੇ ਨੇ, ਭੀੜ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਨਾ, ਤੇ ਰਾਤ ਦੇ 12 ਵੱਜ ਜਾਂਦੇ ਨੇ, ਸਵੇਰੇ ਫਿਰ ਸੁਦੇਹਾ ਆਉਣਾ ਪੈਂਦਾ ਗਾ, ਤਾਂ ਫਿਰ ਥਕਾਵਟ ਮਹਿਸੂਸ ਨਹੀਂ ਹੁੰਦੀ?
ਹਾਂਜੀ ਹਾਂਜੀ। ਨਹੀਂ, ਇਹ ਤਾਂ ਮਾਤਾ ਰਾਣੀ ਦੀ ਕਿਰਪਾ ਹੈ ਜੀ। ਸੋ ਆਪਣੇ ਆਪ ਹੀ ਮਾਤਾ ਨੇ ਸਾਨੂੰ ਚਲਾਇਆ। ਮਾਤਾ ਦੀ ਸੇਵਾ ਅਸੀਂ ਲੱਗੇ ਰਹਿੰਦੇ ਹਾਂ ਸਾਰਾ ਦਿਨ, ਤਾਂ ਮਾਤਾ ਦੀ ਹੀ ਕਿਰਪਾ ਹੈ ਜੀ ਸਾਰੀ। ਅਸੀਂ ਆਪਣੇ ਆਪ ਮਾਤਾ ਦੀ ਆਸ਼ੀਰਵਾਦ ਨਾਲ ਸਾਰਾ ਕੁਝ ਸਹੀ ਹੈ ਜੀ।
ਇਹ ਸਨ ਸਾਡੇ ਨਾਲ ਉਹ ਵੀਰ ਜਿਹੜੇ ਕਿ ਇੱਥੇ ਸੇਵਾ ਕਰਦੇ ਨੇ। ਦੱਸ ਰਹੇ ਸੀ ਕਿ ਸਵੇਰੇ 4 ਵਜੇ ਆ ਜਾਂਦੇ ਹਨ ਤੇ ਰਾਤ ਨੂੰ 12 ਵੱਜ ਜਾਂਦੇ ਨੇ, ਲੇਕਿਨ ਮਾਤਾ ਦੇ ਨਾਮ ਦੇ ਸ਼ਕਤੀ ਇੰਨੀ ਹੈ ਕਿ ਥਕਾਵਟ ਬਿਲਕੁਲ ਨਹੀਂ ਹੁੰਦੀ। ਸਾਡੇ ਨਾਲ ਮੰਦਿਰ ਦੇ ਮੁੱਖ ਪੁਜਾਰੀ ਰਵੀ ਜੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਜੈ ਮਾਤਾ ਦੀ ਪੰਡਤ ਜੀ।
जय माता दी। सभी माता की भक्तों को जय माता की और नवरात्रि की हार्दिक शुभकामनाएं। देखिए, ये जो चैत्र नवरात्रि है, एक तो नया संवत्सर है, ये 30 मार्च से शुरू होकर के 6 अप्रैल तक नवरात्रि हैगे। और देखिए, लोगों की लंबी लंबी, ये संगरूर का जो काली माता मंदिर है, ये बहुत प्राचीन मंदिर, तकरीबन 200 साल पुराना मंदिर है। जो सबसे मेन मंदिर है वो कलकत्ता में है, दूसरा मंदिर पटियाला में, तीसरा काली माता मंदिर संगरूर में। लोगों की इस मंदिर में प्राचीनता को लेकर के, माता रानी की शक्ति को लेकर के लोगों की बड़ी आस्था है। ये आस्था का एक केंद्र बिंदु है। लोग बहुत दूर दूर से यहाँ पे, भटिंडा है और लुधियाना है, हालांकि पटियाला में काली माता मंदिर, फिर भी यहाँ लोग दर्शन करने के लिए आते हैं।
पंडित जी, क्या मंदिर तो बहुत हैं अपने, लेकिन माता महाकाली देवी मंदिर में भीड़ को ज़्यादा रहती है, भक्त यहाँ यही मंदिर में मत्था वहाँ टेकने क्यों आते हैं?
देखिए, नवरात्रे हैं दुर्गा के 9 रूपों में से एक ये जो काली काली का रूप है, सातवां रूप है और इसमें पराक्रम और उत्साह आदि ये जो हैं माता के रूप हैं, उन रूपों को देखते हुए दुश्मनों को जल्दी जो दुश्मनों को जो पराजय के लिए प्रार्थना करते हैं, जल्दी मनोकामना पूरी करती हैं।
पंडित जी, अगर बात की जाए तो सुबह 4 बजे से लेके रात के कितने बज जाते हैं माथा टेकने के लिए?
सुबह आज के दिन सुबह 4 बजे से आरती हुई, जितना भी समय आरती में लगा, इसके बाद लगातार कंटिन्यू देखो लाइन बद्ध लोग लाइनों में माता का आशीर्वाद ले रहे हैं। अभी भी उम्मीद है कि 12:30 रात को बज जाएंगे।
पंडित जी, कभी फिर थकावट महसूस नहीं हुई <laughs> कि रात का?
माता आदि शक्ति है, देखिए जो भी है इनके पैरों के नीचे सारा सारा सृष्टि है और माता की सेवा करने में तो जो है थकान हो ही नहीं सकती।
पंडित जी, पिछले साल से अगर बात की जाए, पिछले साल से ज़्यादा भीड़ अगर देखी जाए तो लगता है कि ज़्यादा है इस बार?
देखिए, भीड़ तो तकरीबन वैसे ही है और दिन पर दिन बढ़ रही है, ऐसा कुछ नहीं है। बाकी सुचारू रूप से लोग कतारबद्ध लोग जो है लाइनों में आ रहे हैं और ऐसी कोई दिक्कत भी नहीं है और पहले से थोड़ा सुधार हुआ है, पब्लिक ज़्यादा आ रही है।
ਦੇਖਿਆ ਜਾ ਰਿਹਾ ਕਿ ਮੰਦਿਰ 100 ਸਾਲ ਦੇ ਤਕਰੀਬਨ ਪੁਰਾਣਾ ਦੱਸਿਆ ਜਾ ਰਿਹਾ ਹੈਗਾ, ਲੇਕਿਨ ਇਹਦੀ ਉਹਦੀ ਦਿੱਖ ਹੈ ਉਹ ਉਵੇਂ ਹੀ ਪੁਰਾਤਨ ਹੈ, ਜਿਵੇਂ ਕਿ ਆਪਾਂ ਪੁਰਾਣਾ ਵਿਰਸਾ ਆਪਾਂ ਸੰਭਾਲ ਕੇ ਰੱਖਦੇ ਹਾਂ, ਉਵੇਂ ਸੰਭਾਲ ਕੇ ਰੱਖਿਆ ਗਿਆ ਸਰਕਾਰਾਂ ਵੱਲੋਂ ਵੀ।
देखिए, प्राचीनता को ध्यान में रखते हुए जो आप गर्भगृह देखेंगे, पुरानी प्राचीनतम जो है चित्रकारी अभी भी उसको ख़राब नहीं की गई है, किसी तरह की उसको छेड़खानी नहीं की गई है और इसी को देखने के लिए बहुत दूर दूर से काफ़ी लोग यात्री आते हैं यहाँ के लिए।
कहाँ कहाँ से आते हैं?
यात्री दिल्ली से आते हैं, बॉम्बे से आते हैं।
ਨਰਾਤਿਆਂ ਵਾਲੇ ਜਾਂ ਦਿਨ ਜ਼ਿਆਦਾ ਆਉਂਦੇ ਨੇ ਜਾਂ ਜਿਵੇਂ ਸ਼ਨੀਵਾਰ ਹੋ ਗਿਆ ਜਾਂ ਕਿਸੇ ਹੋਰ ਦਿਨ ਵੀ ਜੋ ਭਗਤ ਆਉਂਦੇ ਨੇ ਇੱਥੇ ਮੰਦਿਰ ਦੇਖਣ ਆਉਂਦੇ ਨੇ?
देखो, ये एक नवरात्रि जो है महा उत्सव है, इसमें तो लोगों के उत्साह ज़्यादा बढ़ जाता है, रुझान, लोग व्रत रखते हैं, तो सभी को भक्तों को ये होता है कि माता के मंदिर जाया जाए, माता का आशीर्वाद लिया जाए। वैसे शनिवार को काफ़ी भीड़ होती है यहाँ पे।
ਜੀ, ਇਹ ਸਨ ਸਾਡੇ ਨਾਲ ਮੰਦਿਰ ਦੇ ਮੁੱਖ ਪੁਜਾਰੀ ਰਵੀ ਕਰਨ ਜੀ, ਜਿਨ੍ਹਾਂ ਨੇ ਮਾਤਾ ਜੀ ਦੇ ਮੰਦਿਰ ਦੇ ਬਾਰੇ ਜੋ ਦੱਸਿਆ ਹੈ ਕਿ ਮਾਤਾ ਜੀ ਦੇ ਕਿਵੇਂ ਕਿਵੇਂ, ਕਿੱਥੇ ਕਿੱਥੇ, ਕਿੰਨੇ ਕਿੰਨੇ ਮੰਦਿਰ ਹਨ। ਤਾਂ ਉਹਦੇ ਵਿੱਚੋਂ ਜੋ ਸੰਗਰੂਰ ਇੱਕ ਭਾਗਿਆਸ਼ਾਲੀ ਸ਼ਹਿਰ ਹੈ ਜਿੱਥੇ ਕਿ ਮਾਤਾ ਕਾਲੀ ਦੇਵੀ ਦਾ ਮੰਦਿਰ ਹੈ ਤੇ ਬੰਬੇ ਤੱਕ ਤੋਂ ਲੋਕ ਇੱਥੇ ਮੱਥਾ ਟੇਕਣ ਵਾਸਤੇ ਆਉਂਦੇ ਹਨ। ਸਾਡੇ ਨਾਲ ਹੋਰ ਵੀਰ ਵੀ ਉਹਦਾ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਰ, क्या नाम है आपका?
मेरा नाम विनय अग्रवाल है। जय माता दी।
जय माता दी। सर, क्या कहना चाहोगे माता के दरबार के बारे में? आप आए हो, लाइनें लगी है, माथा टेका है, कैसा लग रहा है?
बहुत अच्छा लगा साहब, माता जी के दर्शन हो गए। इतनी बढ़िया व्यवस्था है, इतना सुचारू सब प्रबंध चल रहा है, सारी साफ सफाई है, बहुत ही बढ़िया, बहुत ही अच्छा लगा। और माता जी के दरबार में आके तो बहुत धन्य हुए हम लोग।
क्या कहना चाहोगे मैम आप? आप कहाँ से आए हो?
जी, मैं राजस्थान से आई हूँ। तो हमारे बहुत अच्छा सौभाग्य मिला कि है ना माता जी के दर्शन हुए और नवरात्रों में यहाँ पे आए और अब दर्शन हुए और बहुत ही अच्छा सब कुछ, बहुत ही अच्छा माहौल है यहाँ का, वातावरण बहुत अच्छा है और सब कुछ सब बहुत सिस्टमेटिक है, सबसे बड़ी बात। तो दर्शन करके बहुत ही मन को बहुत खुशी हुई है।
आगे भी आते रहोगे?
जी ज़रूर, <laughs> माता रानी ने मौका दिया तो ज़रूर आते रहेंगे।
ਜੀ ਬਿਲਕੁਲ, ਤੁਸੀਂ ਦੇਖਿਆ ਕਿ ਰਾਜਸਥਾਨ ਤੋਂ ਇਹ ਮੱਥਾ ਟੇਕਣ ਵਾਸਤੇ ਇੱਥੇ ਆਏ ਹੋਏ ਹਨ ਤੇ ਮਾਤਾ ਦੇ ਦਰਬਾਰ ਦੀ ਗੱਲ ਕੀਤੀ ਜਾਵੇ, ਤੁਹਾਨੂੰ ਇੱਕ ਵਾਰ ਫਿਰ ਤੋਂ ਤਸਵੀਰਾਂ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਮਾਤਾ ਜੀ ਦੇ ਮੰਦਿਰ ਦੇ ਵਿੱਚ ਭਗਤਾਂ ਦੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਹਨ ਤੇ ਮੱਥਾ ਟੇਕਣ ਵਾਸਤੇ ਇੱਥੇ ਭਗਤ ਜਨ, ਬੱਚੇ, ਛੋਟੇ ਛੋਟੇ ਬੱਚੇ ਵੀ ਇੱਥੇ ਮੱਥਾ ਟੇਕਣ ਆਏ ਹਨ ਅਤੇ ਲਾਈਨਾਂ ਦੇ ਵਿੱਚ ਲੱਗ ਕੇ ਮੱਥਾ ਟੇਕ ਰਹੇ ਹਨ। ਤੇ ਪੰਡਿਤ ਜੀ ਨੇ ਦੱਸਿਆ ਹੈ ਕਿ ਇੱਥੇ ਜਦੋਂ ਦੂਰੋਂ ਦੂਰੋਂ ਭਗਤ ਮੱਥਾ ਟੇਕਣ ਤਾਂ ਨਰਾਤਿਆਂ ਵਿੱਚ ਤਾਂ ਆਉਂਦੇ ਹਨ, ਤਾਂ ਹਰ ਸ਼ਨੀਵਾਰ ਨੂੰ ਵੀ ਇੱਥੇ ਜੋ ਮੱਥਾ ਟੇਕਣ ਵਾਸਤੇ ਆਉਂਦੇ ਹਨ ਤੇ ਨਰਾਤਿਆਂ ਦੇ ਵਿੱਚ ਭੀੜ ਹੈ ਜੋ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.